ਫ੍ਰੀ ਬੱਸ ਯਾਤਰਾ, ਉਹ ਵੀ ਫ੍ਰੀ ਲੈ ਕੇ ਜਾ ਰਹੇ ਨੇ, ਤਾਂ ਉਸ ਬਾਰੇ ਕੀ ਕਹਿਣਾ ਚਾਹੋਗੇ?
ਬਿਲਕੁਲ ਜੀ, ਬਿਲਕੁਲ, ਬਹੁਤ ਵੱਡੀ ਗੱਲ ਹੈ ਜੀ ਕਿ ਸ਼ਾਮ ਪਰਿਵਾਰ ਜਿਹੜਾ ਹੈ, ਜਿਵੇਂ ਇੱਥੇ ਹੁਣ ਮੰਦਿਰ ਦੀ ਵੀ ਉਸਾਰੀ ਹੋ ਰਹੀ ਹੈ ਜੀ। ਅਸੀਂ ਨਗਰ ਕੌਂਸਲ ਨਾਭਾ ਦੇ ਵਿੱਚ ਅਸੀਂ ਜਿਹੜਾ ਤੋਰਨ ਦੁਆਰ ਹੈ, ਉਹਦਾ ਵੀ ਮਤਾ ਜਿਹੜਾ ਉਹ ਭੇਜ ਦਿੱਤਾ ਗਿਆ ਜੀ, ਉਹ ਵੀ ਬਹੁਤ ਜਲਦੀ ਉਹਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਇਹ ਕੁਦਰਤੀ ਹੁੰਦਾ ਜੀ, ਅਧਿਆਤਮਿਕ ਤੌਰ ਤੇ ਪ੍ਰਮਾਤਮਾ ਦੇ ਨਾਲ ਜੁੜਨਾ ਇਹ ਕਿਸੇ ਕਿਸੇ ਦੇ ਹਿੱਸੇ ਆਉਂਦਾ ਜੀ, ਨਹੀਂ ਤਾਂ ਸਾਰਾ ਸੰਸਾਰ ਜਿਹੜਾ ਮੋਹ ਮਾਇਆ ਦੇ ਲਾਲਚ ਦੇ ਵਿੱਚ ਹੀ ਲੱਗਿਆ ਰਹਿੰਦਾ। ਬੰਦਾ ਕਰੋੜਪਤੀ ਅਰਬਪਤੀ ਬਣ ਜਾਂਦਾ ਜੀ, ਪਰ ਪ੍ਰਮਾਤਮਾ ਦੇ ਚਰਨਾਂ ਦੇ ਵਿੱਚ ਉਹਨੂੰ ਜਾਣ ਦਾ ਮੌਕਾ ਨਹੀਂ ਮਿਲਦਾ। ਇਹ ਭਾਗਾਂ ਵਾਲੇ ਨੇ ਔਰ ਉਹ ਮੁਬਾਰਕ ਨੇ, ਉਹ ਹੱਥ ਮੁਬਾਰਕ ਹੈ ਉਹ ਲੋਕ ਜਿਨ੍ਹਾਂ ਨੇ ਬੱਸ ਦੇ ਵਿੱਚ ਹਿੱਸਾ ਪਾ ਕੇ ਸੰਗਤ ਨੂੰ ਫ੍ਰੀ ਸੇਵਾ ਦੇ ਵਿੱਚ ਇਹ ਦਰਸ਼ਨ ਕਰਵਾ ਰਹੇ ਨੇ ਜੀ। ਇਹਦਾ ਫਲ ਜਿਹੜਾ ਜੀ ਉਹਨਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਕਈ ਕਈ ਕੁਲਾਂ ਤੱਕ ਮਿਲੇਗਾ ਜੀ। ਬਹੁਤ ਹੀ ਅੱਛਾ ਪਰਉਪਕਾਰ ਇਹ ਸੰਗਤ ਜਿਹੜੀ ਹੈ ਕਰ ਰਹੀ ਹੈ, ਸਾਰਾ ਸ਼ਾਮ ਪਰਿਵਾਰ ਕਰ ਰਿਹਾ ਔਰ ਇਹ ਸਾਰੇ ਨੌਜਵਾਨ ਸਾਥੀ ਜਿਹੜੇ ਆ ਸਾਰੇ, ਮੈਂ ਦੇਖ ਰਿਹਾ ਸਾਡੀਆਂ ਕੋਈ ਨੌਜਵਾਨ ਭੈਣਾਂ, ਜਿਹੜੇ ਬੱਚੇ ਸਾਰੇ, ਉਹ ਸਾਰੇ ਜਾ ਰਹੇ ਆ ਜੀ। ਬਹੁਤ ਚੰਗੀ ਗੱਲ ਹੈ ਜੀ। ਤੇ ਮੈਂ ਤਾਂ ਇਹ ਕਹੂੰਗਾ ਕਿ ਇਹ ਭਾਗਾਂ ਵਾਲਾ ਦਿਨ ਜਿਹੜਾ ਮੁਬਾਰਕ ਹੋਵੇ ਸਾਰਿਆਂ ਨੂੰ ਔਰ ਸਭ ਦੇ ਮਨ ਦੀਆਂ ਮੁਰਾਦਾਂ ਸੱਚੇ ਪਾਤਸ਼ਾਹ ਪੂਰੀਆਂ ਕਰੇ।
ਮਾਨ ਸਾਹਿਬ, ਜਿਵੇਂ ਦੇਖਿਆ ਜਾ ਰਿਹਾ ਸੀ ਮੰਦਿਰ ਦੇ ਵਿੱਚ ਜਾ ਕੇ ਵੀ ਆਏ ਹੋ, ਸੇਵਾ ਵੀ ਕਰਕੇ ਆਏ ਹੋ, ਤੇ ਉਹਦੇ ਬਾਰੇ ਅਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੇਵਾ ਤਾਂ ਕਰਨਾ ਮੇਰਾ ਫਰਜ਼ ਬਣਦਾ ਜੀ। ਮੈਂ ਪਹਿਲਾਂ 1 ਲੱਖ ਰੁਪਇਆ ਜਦੋਂ ਸਟਾਰਟ ਹੋਇਆ ਸੀ ਉਦੋਂ ਦਿੱਤਾ ਸੀ। ਫਿਰ ਇੱਕ ਦਿਨ ਮੈਂ ਵੈਸੇ ਗਿਆ ਜੀ ਵਿਜ਼ਿਟ ਕਰਨ, ਉੱਦਣ 21,000 ਰੁਪਇਆ ਗੂਗਲ ਪੇ ਕਰਤਾ ਜੀ। ਤਾਂ ਬਾਬਾ ਜੀ ਦੇ ਨੇ ਸਾਰੇ ਜੀ, ਅਸੀਂ ਕੌਣ ਹੁੰਦੇ ਆ ਜੀ ਦੇਣ ਵਾਲੇ। ਤੇ ਬਾਕੀ ਮੈਂ ਆਪਣੇ ਦੋਸਤ ਮਿੱਤਰਾਂ ਤੋਂ ਵੀ ਬਹੁਤ ਵੱਡੇ ਲੈਵਲ ਤੇ ਕੋਸ਼ਿਸ਼ ਕਰਾ ਰਿਹਾ ਕਿ ਵੱਧ ਤੋਂ ਵੱਧ ਯੋਗਦਾਨ ਜਿਹੜਾ ਉਹ ਸਾਰੇ ਪਾਉਣ, ਕਿਉਂਕਿ ਇਹ ਜਿਹੜਾ ਕਾਰਜ ਹੈ ਨਾ ਜੀ, ਇਹ ਕੋਈ ਵਿਅਕਤੀ ਵਿਸ਼ੇਸ਼ ਨਹੀਂ ਕਰਵਾ ਸਕਦਾ। ਇਹ ਸੱਚੇ ਪਾਤਸ਼ਾਹ ਆਪ ਹੀ ਕਰਨ ਵਾਲਾ, ਖਾਟੂ ਸ਼ਾਮ ਮਹਾਰਾਜ ਮੇਰਾ ਸ਼ਾਮ ਆਪ ਹੀ ਕਰਨ ਵਾਲਾ ਜੀ। ਇਹ ਆਪ ਹੀ ਦੁਨੀਆ ਦਾ ਮਾਲਕ, ਆਪ ਹੀ ਕਰਾਉਂਦਾ ਜੀ। ਇਹ ਤਾਂ ਇੱਕ ਜ਼ਰੀਆ ਜੀ, ਇਨਸਾਨ ਥੋੜਾ ਕੁਝ ਕਰ ਸਕਦਾ, ਤਾਂ ਕੁਛ ਵੀ ਨਹੀਂ ਹੈਗੇ ਜੀ। ਤੇ ਮੈਂ ਸਭ ਨੂੰ ਬੇਨਤੀ ਕਰਦਾ ਕਿ ਜੋ ਵੀ ਤਿਲ ਫੁੱਲ ਤੁਸੀਂ ਦੇ ਸਕਦੇ ਹੋ, ਜ਼ਰੂਰ ਸੇਵਾ ਦੇ ਵਿੱਚ ਪਾਓ, ਕਿਉਂਕਿ ਬਹੁਤ ਹੀ ਬਿੱਬ ਮੰਦਰ, ਬਹੁਤ ਹੀ ਸ਼ਾਨਦਾਰ, ਬੜਾ ਉੱਚਾ ਜਿਹੜਾ ਮੰਦਰ ਜਿਹੜਾ ਬਣਾਇਆ ਜਾ ਰਿਹਾ, ਬੜਾ ਦੂਰੋਂ ਨਜ਼ਰ ਆਏਗਾ ਔਰ ਜਿਹੜਾ ਵੀ ਉਸ ਅਧਿਆਤਮਿਕ ਸਥਾਨ ਤੇ ਜਾਏਗਾ, ਸੱਚੇ ਪਾਤਸ਼ਾਹ ਦੇ ਨਾਲ ਆਪਣੇ ਆਪ ਹੀ ਜੁੜ ਜਾਏਗਾ ਜੀ। ਇਹ ਬਹੁਤ ਵੱਡਾ ਇਹ ਨਾਭਾ ਦੇ ਵਿੱਚ ਪਰਉਪਕਾਰ ਹੋਣ ਜਾ ਰਿਹਾ, ਤੁਸੀਂ ਵੀ ਉਹਦਾ ਹਿੱਸਾ ਬਣੋ।
ਧੰਨਵਾਦ।
ਜੀ, ਭਾਗਾਂ ਵਾਲਾ ਦਿਨ ਹੈ ਜੀ, ਮੁਬਾਰਕ ਹੈ ਨਾਭਾ ਨਿਵਾਸੀਆਂ ਨੂੰ, ਕਿਉਂਕਿ ਖਾਟੂ ਮਹਾਰਾਜ ਜੀ ਦੇ, ਬਾਲਾ ਜੀ ਦੇ ਬਹੁਤ ਵੱਡੇ ਭਗਤ ਨੇ ਨਾਭਾ ਦੇ ਵਿੱਚ ਔਰ ਬੜੀ ਅਪਾਰ ਕਿਰਪਾ ਸੱਚੇ ਪਾਤਸ਼ਾਹ ਦੀ। ਅੱਜ 60 ਜਿਹੜੇ ਸ਼ਰਧਾਲੂਆਂ ਦੀ ਬੱਸ ਜਿਹੜੀ ਹੈ ਉਹ ਖਾਟੂ ਸ਼ਾਮ ਜੀ ਤੇ ਸਾਲਾਸਰ ਬਾਲਾ ਜੀ ਲਈ ਰਵਾਨਾ ਕਰ ਰਹੇ ਹਾਂ ਮੈਂ ਇਸ ਗੇਟ ਮੋਤੀਪੁਰਾ ਡੇਰੇ ਤੋਂ। ਤੇ ਸਾਡੇ ਸ਼ੈਂਟੀ ਜੀ, ਸਾਡੀ ਸਮੁੱਚੀ ਟੀਮ ਜਿਹੜੀ ਹੈ ਸਾਰੀ ਉਹ ਨਾਲ ਜਾ ਰਹੇ ਨੇ, ਦੋ ਗੱਡੀਆਂ ਵੀ ਜਾ ਰਹੀਆਂ ਨੇ ਔਰ ਬਹੁਤ ਅੱਛਾ ਪ੍ਰਬੰਧ ਕੀਤਾ ਜੀ ਸਾਰਿਆਂ ਵਾਸਤੇ। ਬੜੀ ਸ਼ਰਧਾ ਦੇ ਨਾਲ ਸੰਗਤ ਜਿਹੜੀ ਹੈ ਉਹ ਖਾਟੂ ਸ਼ਾਮ ਜੀ ਮਹਾਰਾਜ ਦੇ ਚਰਨਾਂ 'ਚ ਹਾਜ਼ਰੀ ਲਾਉਣ ਵਾਸਤੇ ਤੇ ਸਾਲਾਸਰ ਬਾਲਾ ਜੀ ਜਾ ਰਹੀ ਹੈ। ਬਹੁਤ ਬਹੁਤ ਮੁਬਾਰਕਬਾਦ ਹੈ ਜੀ। ਪ੍ਰਮਾਤਮਾ ਕਿਰਪਾ ਕਰੇ ਨਾਭਾ ਦੇ ਹਰੇਕ ਨਿਵਾਸੀ ਤੇ, ਜੋ ਵੀ ਭਾਵ ਮਨ ਦੇ ਵਿੱਚ ਲੈ ਕੇ ਜਾ ਰਹੇ ਨੇ, ਸੱਚੇ ਪਾਤਸ਼ਾਹ ਸਭ ਦੀਆਂ ਮਨ ਦੀਆਂ ਮੁਰਾਦੀਆਂ ਪੂਰੀਆਂ ਕਰੇ।
ਜਿਵੇਂ ਕਰ ਲਓ ਯਾਰ ਇੱਕ ਮਿੰਟ ਮਾਈਕ।
ਜੈ ਸ਼੍ਰੀ ਸ਼ਾਮ। ਹਰ ਸਾਲ ਦੀ ਤਰ੍ਹਾਂ ਸ਼੍ਰੀ ਸ਼ਾਮ ਪਰਿਵਾਰ ਸੰਘ ਦੇ ਵੱਲੋਂ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਅੱਜ ਫ੍ਰੀ ਬੱਸ ਜੋ ਖਾਟੂ ਸ਼ਾਮ ਜੀ ਤੇ ਸਾਲਾਸਰ ਧਾਮ ਦੇ ਲਈ ਭੇਜੀ ਜਾ ਰਹੀ ਹੈ, ਜਿਸ ਨੂੰ ਹਰੀ ਝੰਡੀ ਦੀ ਰਸਮ ਸਾਡੇ ਨਾਭਾ ਦੇ ਵਿਧਾਇਕ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਜੀ ਦੇਵ ਮਾਨ mla ਸਾਹਿਬ ਦੇਣ ਆਏ ਨੇ ਹਰੀ ਝੰਡੀ ਇਹਨਾਂ ਦੀ। ਤੇ ਹਰ ਟਾਈਮ ਸਾਡੇ mla ਸਾਹਿਬ ਦਾ ਸਾਡੀ ਸੰਸਥਾ ਨੂੰ ਭਰਪੂਰ ਸਹਿਯੋਗ ਰਹਿੰਦਾ ਹੈ ਤੇ ਇਸ ਬੱਸ ਦੇ ਵਿੱਚ ਵੀ ਉਹਨਾਂ ਦਾ ਇੱਕ ਬਹੁਤ ਬੜਾ ਸਹਿਯੋਗ ਹੈ।
ਅੱਗੇ ਕੀ ਸੋਚਿਆ, ਕਿੰਨੇ ਕੁ ਬੱਸਾਂ ਲੈ ਕੇ ਜਾਣੀਆਂ ਨੇ?
ਹਰ ਸਾਲ ਸਾਡੇ ਸ਼ਾਮ ਪਰਿਵਾਰ ਵੱਲੋਂ ਸਾਡੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇੱਕ ਬੱਸ ਹੀ ਜਾਂਦੀ ਹੈ ਜੀ ਸਾਲਾਨਾ, ਜੋ ਬਿਲਕੁਲ ਨਿःਸ਼ੁਲਕ ਭੇਜੀ ਜਾਂਦੀ ਹੈ।
ਜਿਹੜੀ ਸੰਗਤ ਰਹਿ ਜਾਂਦੀ।
ਤੁਸੀਂ ਕੂਪਨ ਸੇਵਾ ਕੀਤੀ ਸੀ, ਮਤਲਬ ਕੂਪਨ ਰਾਹੀਂ ਸਾਰੇ ਜਾ ਰਹੇ ਨੇ ਮਤਲਬ?
ਹਾਂਜੀ, ਜੋ ਲਾਸਟ ਈਅਰ ਆਪਾਂ ਨੇ ਸ਼ੋਭਾ ਯਾਤਰਾ ਕੱਢੀ ਸੀ, ਉਹਦੇ ਵਿੱਚ ਜੋ ਟੋਕਨ ਨਿਕਲੇ ਸੀਗੇ, ਉਹੀ ਸੰਗਤ ਇਸ ਬੱਸ ਵਿੱਚ ਜਾ ਰਹੀ ਹੈ ਜੀ।
ਫ੍ਰੀ ਸੇਵਾ ਲੈ ਕੇ ਜਾ ਲੈ ਕੇ ਜਾ ਰਹੇ ਹੋ?
ਹਾਂਜੀ ਹਾਂ, ਬਿਲਕੁਲ ਫ੍ਰੀ ਸੇਵਾ ਨਹੀਂ ਜੀ, ਇਹ ਸੈਕਿੰਡ ਟਾਈਮ ਹੈ ਜੀ।
ਕਿੰਨੇ ਦਿਨ ਦੀ ਯਾਤਰਾ ਜੀ, ਕਦੋਂ?
ਇਹ 3 ਦਿਨਾਂ ਦੀ ਯਾਤਰਾ ਹੈ ਜੀ। ਅੱਜ ਆਪਾਂ ਜਾ ਰਹੇ ਹਾਂ ਤੇ ਕੱਲ ਖਾਟੂ ਸ਼ਾਮ ਜੀ ਪਹੁੰਚਾਂਗੇ, ਪਰਸੋਂ ਸਾਲਾਸਰ ਧਾਮ ਤੇ ਵਾਪਸੀ ਦੇ ਆਪਣੇ ਪਾਤੜਾਂ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਦਰਸ਼ਨ ਕਰਵਾ ਕੇ ਬੱਸ ਵਾਪਸ ਆਊਗੀ।
ਹਰ ਸਾਲ ਦੀ ਤਰ੍ਹਾਂ ਸਾਡਾ ਸ਼ਾਮ ਪਰਿਵਾਰ ਸੰਘ ਇਸ ਵਾਰ ਦੂਸਰੀ ਫ੍ਰੀ ਬੱਸ ਲੈ ਕੇ ਜਾ ਰਿਹਾ ਹੈ। ਹਰ ਸਾਲ ਅਸੀਂ ਪ੍ਰੋਗਰਾਮ ਤੋਂ ਬਾਅਦ ਇੱਕ ਫ੍ਰੀ ਬੱਸ ਲੈ ਕੇ ਜਾਂਦੇ ਹਾਂ। ਇਸ ਵਾਰ ਅਸੀਂ ਇਸ 'ਤੇ ਥੋੜ੍ਹਾ ਸਿਸਟਮ ਚੇਂਜ ਕੀਤਾ ਸੀ। ਪਿਛਲੀ ਵਾਰ ਅਸੀਂ ਸਾਰੀ ਬੱਸ ਦੀ ਬੁਕਿੰਗ ਆਪ ਕੀਤੀ ਸੀ। ਇਸ ਵਾਰ ਜੋ ਵੀ ਬੰਦਿਆਂ ਨੇ ਨਿਸ਼ਾਨ ਚੱਕੇ ਸੀ, ਉਹਨਾਂ ਵਿੱਚੋਂ ਜਿਹੜੇ ਕੂਪਨ ਸੀ, ਉਹਨਾਂ ਵਿੱਚੋਂ ਡਰਾ ਕੱਢ ਕੇ ਬੱਸ ਲੈ ਕੇ ਜਾ ਰਹੇ ਹਾਂ। ਜੋ ਸ਼ਾਮ ਪਰਿਵਾਰ ਹਰ ਇੱਕ ਸ਼ਹਿਰ ਨਿਵਾਸੀ ਨਾਲ ਵਾਅਦਾ ਕਰਦਾ, ਉਹ ਪੂਰਾ ਕਰਦਾ ਹੈ। ਇਸ ਵਾਰ ਇੱਕ ਅਸੀਂ ਗੱਲ ਹੋਰ ਕੀਤੀ ਹੈ, ਇਸ ਵਾਰ ਜਿੰਨਾ ਵੀ ਸੰਗਤ ਨਾਲ ਜਾ ਰਹੀ ਹੈ, ਉਹਨਾਂ ਦੀ ਰਹਿਣ ਦੀ ਵਿਵਸਥਾ ਵੀ ਸ਼ਾਮ ਪਰਿਵਾਰ ਸੰਘ ਵੱਲੋਂ ਬਿਲਕੁਲ ਮੁਫਤ ਕੀਤੀ ਗਈ ਹੈ।
ਹੁਣ ਅੱਗੇ ਸੰਗਤਾਂ ਲਈ
ਭਈਆ ਨੇ ਰੂਟ ਪਲਾਨ ਦੱਸਤਾ ਸੀ, ਪਰ ਤੁਸੀਂ ਵੀ ਇੱਕ ਵਾਰ ਫਿਰ ਤੋਂ ਰੂਟ ਪਲਾਨ ਦੱਸ ਦਿਓ।
ਰੂਟ ਪਲਾਨ ਤਾਂ ਇਹ ਹੈ ਜੀ, ਦੇਖੋ, ਅੱਜ ਸਿੱਧੀ ਬੱਸ ਜਾ ਕੇ ਸਿੱਧੇ ਖਾਟੂ ਸ਼ਾਮ ਰੁਕੇਗੀ। ਉਸ ਤੋਂ ਬਾਅਦ ਵਾਪਸੀ ਆਪਣਾ ਬਾਬਾ ਸਾਲਾਸਰ ਬਾਬਾ ਜੀ ਦੇ, ਉਸ ਤੋਂ ਬਾਅਦ ਪਾਤੜਾਂ ਹੋ ਕੇ ਸਿੱਧਾ ਨਾਭੇ ਵਾਪਸੀ ਆ ਜਾਏਗੀ। ਇਹ 3 ਦਿਨ ਦਾ ਪਲਾਨ ਹੈ ਜੀ।
ਹੁਣ ਅੱਗੇ ਸੰਗਤਾਂ ਲਈ ਕਿਵੇਂ ਟੋਕਨ ਰੱਖਿਆ ਹੈ ਜੀ ਤੁਸੀਂ ਵੀ ਅੱਗੇ?
ਟੋਕਨ ਤਾਂ ਦੇਖੋ, ਜਿਵੇਂ ਬਾਬਾ ਜੀ ਦੀ ਇੱਛਾ ਹੋਏਗੀ ਤੇ ਨਾਭਾ ਸ਼ਹਿਰ ਨਿਵਾਸੀਆਂ ਦੀ ਹੋਏਗੀ, ਪਰ ਪਿਛਲੀ ਵਾਰ ਨਾਲੋਂ ਇਹ ਸਾਨੂੰ ਸਿਸਟਮ ਥੋੜਾ ਜ਼ਿਆਦਾ ਵਧੀਆ ਲੱਗਿਆ, ਕਿਉਂਕਿ ਇਹ ਸਿੱਧਾ ਤੌਰ ਤੇ ਬਾਬਾ ਜੀ ਦੀ ਚਿੱਠੀ ਹੈ ਜਿਹੜੇ ਨਾਲ ਜਾ ਰਹੇ ਨੇ।
Thank you.